ਪ੍ਰਕਾਸ਼ ਸਿੰਘ ਬਾਦਲ ਸੀ ਜਿਹੜਾ, ਉਹਨੂੰ ਸਾਡੇ ਜਿਹੜੇ ਮਤਲਬ ਲੀਡਰ ਹੈ, ਉਹਨੂੰ ਇੱਕ ਬਹੁਤ ਵੱਡਾ ਸਿਆਸਤਦਾਨ ਮੰਨਦੇ ਆ, ਪਰ ਉਹ ਸਿਆਸਤਦਾਨ ਨਹੀਂ ਸੀਗਾ। ਉਹ ਇੱਕ ਇਹ ਵਿਅਕਤੀ ਸੀਗਾ ਕਿ ਉਹਦਾ ਨਾ ਤਾਂ ਕੋਈ ਯਾਰ ਦੋਸਤ ਸੀਗਾ, ਨਾ ਕੋਈ ਮਿੱਤਰ ਪਿਆਰਾ ਸੀ ਤੇ ਨਾ ਹੀ ਉਹ ਕਿਸੇ ਤੇ ਵਿਸ਼ਵਾਸ ਕਰਦਾ ਸੀ। ਸੈਲਫਿਸ਼ ਬੰਦਾ ਨੂੰ ਕਹਿ ਸਕਦੇ ਹਾਂ ਆਪਾਂ। ਉਹ ਇੱਕ ਰਾਜਨੀਤੀ ਵਿੱਚ ਆਪਣੀ ਟੌਰ ਬਣਾਉਣ ਤੇ ਪੈਸਾ ਕਮਾਉਣ ਲਈ ਆਇਆ ਹੋਇਆ ਸੀ, ਜਿੱਥੋਂ ਕਿ ਸਾਫ਼ ਨਜ਼ਰ ਇਹ ਆਉਂਦੀ ਹੈ ਕਿ ਉਹਨੇ ਆਪਣੇ ਪੰਜ ਵਾਰ ਮੁੱਖ ਮੰਤਰੀ ਬਣਨ ਦੌਰਾਨ ਆਪਦੇ ਸਾਲਿਆਂ ਨੂੰ ਪਿੰਡ ਦੇ ਸਰਪੰਚ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਨਹੀਂ ਬਣਨ ਦਿੱਤਾ। ਤੇ ਸੁਖਬੀਰ ਬਾਦਲ ਹੈ ਜਿਹੜਾ, ਉਹ ਜਦੋਂ ਦਾ ਸਿਆਸਤ ਵਿੱਚ ਆਇਆ ਤੇ ਜਦੋਂ ਉਪ ਮੁੱਖ ਮੰਤਰੀ ਬਣਾਇਆ ਗਿਆ ਤਾਂ ਉਹਨੇ ਨਾਲ ਦੀ ਨਾਲ ਜਿਹੜਾ ਹੈਗਾ ਬਿਕਰਮਜੀਤ ਮਜੀਠੀਏ ਨੂੰ ਕੈਬਨਿਟ ਮਿਨਿਸਟਰ ਲੈ ਲਿਆ ਸੀ। ਬਿਕਰਮਜੀਤ ਮਜੀਠੀਆ, ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਆਪਣੀ ਸਰਕਾਰ ਨੂੰ ਹਾਈਜੈਕ ਕਰ ਲਿਆ ਸੀ, ਚੰਮ ਦੀਆਂ ਚਲਾਈਆਂ। ਤੇ ਉਹ ਪ੍ਰਕਾਸ਼ ਸਿੰਘ ਬਾਦਲ ਸਟੇਜਾਂ ਤੇ ਵੀ ਕਹਿੰਦਾ ਰਿਹਾ ਕਿ ਇਹਨਾਂ ਨੂੰ ਪੱਕੀ ਪਕਾਈ ਮਿਲ ਗਈ। ਤੁਸੀਂ ਵੀਡੀਓ ਦੇਖ ਲਓ, ਉਹਦੀਆਂ ਪਈਆਂ। ਪੁੱਛਦਾ, ਸਰਦਾਰੋ ਜੇਲ੍ਹ ਕੱਟੀ ਹੈ? ਤੇ ਮੈਂ ਕਹਿੰਦਾ ਅਕਾਲੀ ਦਲ ਵਾਸਤੇ ਸੋਲਾਂ ਸਾਲ ਜੇਲ੍ਹ ਕੱਟੀ ਹੈ। ਇਹ ਗੱਲ ਸਾਹਮਣੇ ਹੈ, ਔਨ ਰਿਕਾਰਡ ਹੈ, ਵੀਡੀਓ ਦੇਖ ਲਓ। ਹੁਣ ਤਾਂ YouTube ਤੇ ਹੈ, ਹੁਣ ਤਾਂ ਆਪਾਂ ਇਹ ਕਹਿ ਨਹੀਂ ਸਕਦੇ ਵੀ ਕੈਲੇ ਭੋਲੇ ਕੇ ਘਰੇ ਐਲਬਮ ਚ ਹੋਣਗੀਆਂ ਜੀ, ਜਾਂ ਕੈਲੇ ਭੋਲੇ ਕੇ ਘਰੇ ਵਿਆਹ ਚ ਕਹੀਆਂ ਹੋਣਗੀਆਂ ਬਾਦਲ ਨੇ ਗੱਲਾਂ, ਉਹਨਾਂ ਦੇ ਘਰੋਂ ਰੀਲ ਲੈ ਕੇ ਆਈਏ, ਅਗਲਾ ਦੇਵੇ ਨਾ ਦੇਵੇ। ਪਹਿਲਾਂ ਤਾਂ ਇਹ ਗੱਲਾਂ ਸੀ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੱਥੋਂ ਮਰਜ਼ੀ ਤੁਸੀਂ ਆਪਣੀ ਵੀਡੀਓ ਨੂੰ ਕਲੈਕਟ ਕਰ ਸਕਦੇ ਹੋ। ਤਾਂ ਉਹ ਗੱਲਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਰਿਹਾ ਵੀ ਸਰਦਾਰੋ ਤੁਸੀਂ ਜੇਲ੍ਹ ਕੱਟੀ ਹੈ, ਇਹਨੂੰ ਪੱਕੀਆਂ ਪਕਾਈਆਂ ਮਿਲ ਗਈਆਂ, ਤੇ ਮੇਰੇ ਨਾਲ ਆਹ ਬੰਦਿਆਂ ਨੇ ਜੇਲ੍ਹ ਕੱਟੀ। ਤੇ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਪ੍ਰਕਾਸ਼ ਸਿੰਘ ਬਾਦਲ ਨਾਲ ਜੇਲ੍ਹ ਕੱਟੀ ਤੇ ਉਹ ਬੰਦਿਆਂ ਨੇ ਜ਼ਮੀਨਾਂ ਵੇਚੀਆਂ, ਘਰੋਂ ਬੇਘਰ ਹੋਏ, ਬੱਚੇ ਉਹਨਾਂ ਦੇ ਅੱਜ ਵਿਦੇਸ਼ਾਂ ਵਿੱਚ ਬੈਠੇ ਆ। ਕਿਉਂ? ਕਿਉਂਕਿ ਜਦੋਂ ਇੱਥੇ ਫਸਲਵਾੜੀ ਨਾ ਹੋਈ, ਜ਼ਮੀਨਾਂ ਵੇਚਣੀਆਂ ਸ਼ੁਰੂ ਕਰਤੀਆਂ, ਉਹ ਵਿਚਾਰੇ ਦਿਹਾੜੀ ਕਰਨ ਵਾਸਤੇ ਵਿਦੇਸ਼ਾਂ ਵਿੱਚ ਗਏ। ਇਹ ਅਟੱਲ ਸੱਚਾਈ ਹੈ। ਜਿਹੜੇ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੀ ਉਮਰ ਦੇ ਹੈ, ਵੈਸੇ ਤਾਂ ਚਲੇ ਗਏ ਹੋਣੇ ਆ, ਜਾਂ ਉਹਨਾਂ ਦੇ ਬੱਚੇ ਆ, ਉਹ ਸੱਚ ਦੱਸਣ ਉਹਦੇ ਕਮੈਂਟਾਂ ਦੇ ਵਿੱਚ ਵੀ ਹਾਂ ਜ਼ਮੀਨਾਂ ਵਿਕ ਗਈਆਂ ਜਾਂ ਨਾ ਵਿਕ ਗਈਆਂ। ਤੇ ਕੀ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਯੋਜਨਾ ਬੋਰਡ ਦੇ ਚੇਅਰਮੈਨ ਜਾਂ ਹੋਰ ਅਹੁਦੇ ਦੇ ਕੇ ਵਿਰਾਜਮਾਨ ਕੀਤਾ ਸੀ?
ਉਹਨਾਂ ਦੀਆਂ ਤੇ ਵਿਕ ਗਈਆਂ ਜ਼ਮੀਨਾਂ। ਤੇ ਬਿਕਰਮਜੀਤ ਮਜੀਠੀਆ ਪੰਜ ਸਾਲ ਇੱਕ ਵਾਰੀ ਮੰਤਰੀ ਤੇ ਪੰਜ ਸਾਲ ਇੱਕ ਵਾਰੀ ਮੰਤਰੀ, ਦਸ ਸਾਲਾਂ ਦੇ ਵਿੱਚ ਪੰਜ ਸੌ ਚਾਲੀ ਕਰੋੜ ਰੁਪਈਆ ਜਿਹੜਾ ਔਨ ਰਿਕਾਰਡ ਵਿਜੀਲੈਂਸ ਕਹਿ ਰਹੀ ਹੈ। ਤੇ ਪੰਜ ਸੌ ਚਾਲੀ ਕਰੋੜ ਰੁਪਈਆ ਜਿਹੜੇ ਬਾਦਲ ਦੇ ਨਾਲ ਰਹੇ ਹੈ ਜਾਂ ਬਾਦਲ ਦੇ ਨਾਲ ਜੇਲ੍ਹਾਂ ਕੱਟੀਆਂ, ਜੇ ਅੱਜ ਪੰਜ ਸੌ ਚਾਲੀ ਕਰੋੜ ਰੁਪਈਆ ਗਿਣਨ ਲੱਗ ਜਾਈਏ ਥੁੱਕ ਮੁੱਕ ਜੂਗਾ। ਤੇ ਪੰਜ ਸੌ ਚਾਲੀ ਤਾਂ ਔਨ ਰਿਕਾਰਡ ਆ ਜਿਹੜਾ ਦੋ ਨੰਬਰ ਤੇ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਕਰੋੜ ਰੁਪਈਏ ਦਾ ਮਸਲਾ ਇਹ, ਜਿਹੜਾ ਬਿਕਰਮਜੀਤ ਮਜੀਠੀਆ ਜਿਹੜਾ ਇਹਦੇ ਕੋਲੇ ਐਨ ਆਰ I wing ਵੀ ਸੀਗਾ। ਦੇਸ਼ਾਂ ਵਿਦੇਸ਼ਾਂ ਤੋਂ ਨਸ਼ਾ ਕਿਵੇਂ ਆਉਂਦਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਸ਼ੇ ਨੂੰ ਸਪਲਾਈ ਕਿਵੇਂ ਕਰਨਾ, ਉਹ ਤਾਂ ਤੁਹਾਡੇ ਕੋਲੇ ਗੌਰਮੈਂਟ ਦੀਆਂ ਡਾਇਰੀਆਂ ਹੋਣਗੀਆਂ, ਕੈਲੰਡਰ ਹੋਣਗੇ, ਉਹਦੇ ਉੱਤੇ ਲਿਖਿਆ ਪਿਆ, ਕੱਢ ਲਓ ਪੁਰਾਣਾ, ਵੀ ਬਿਕਰਮਜੀਤ ਮਜੀਠੀਆ ਕੈਬਨਿਟ ਮਿਨਿਸਟਰ ਰੈਵਨਿਊ ਦਾ ਸੀਗਾ ਔਰ ਐਨ ਆਰ I ਦਾ ਸੀਗਾ, ਜਿਹਨੇ ਕਿ ਹਜ਼ਾਰਾਂ ਕਰੋੜ ਰੁਪਈਆ, ਹਜ਼ਾਰਾਂ ਕਰੋੜਾਂ ਰੁਪਈਆ ਕਮਾਇਆ। ਮੈਂ ਇਸ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸੁਖਬੀਰ ਬਾਦਲ ਦੇ ਮਾਮੇ ਨਾ ਤਾਂ ਪਿੰਡ ਦੇ ਸਰਪੰਚ ਬਣਾਏ ਪ੍ਰਕਾਸ਼ ਸਿੰਘ ਬਾਦਲ ਨੇ ਬਣਨ ਦਿੱਤੇ, ਤੇ ਨਾ ਉਹਨਾਂ ਨੂੰ ਕੋਈ ਯੂਨੀਅਨ ਕਿਸਾਨ ਆਪਣੇ ਜਿਹੜੀ ਟਰੱਕ ਯੂਨੀਅਨ ਹੈ ਉਹਨਾਂ ਦਾ ਪ੍ਰਧਾਨ ਬਣ ਦਿੱਤਾ। ਸਭ ਤੋਂ ਛੋਟੀਆਂ ਪੋਸਟਾਂ, ਐਮ ਐਲ ਏ, ਮੰਤਰੀ, ਕੈਬਨਿਟ ਮੰਤਰੀ ਤੇ ਆਪਣੇ ਹੋਰ ਅਹੁਦੇ ਦੇਣੇ, ਉਹ ਤਾਂ ਬਹੁਤ ਵੱਡੀਆਂ ਗੱਲਾਂ ਨੇ। ਜੇ ਸੁਖਬੀਰ ਬਾਦਲ ਨੇ ਬਿਕਰਮਜੀਤ ਮਜੀਠੀਏ ਨੂੰ ਇਹ ਅਹੁਦੇ ਦਿੱਤੇ ਤੇ ਕੰਡੇ ਬੀਜੇ, ਤੇ ਅੱਜ ਜਿਹੜਾ ਬਾਦਲ ਪਰਿਵਾਰ ਉਹ ਵੀ ਚੁਣ ਰਿਹਾ ਚੁਗ ਰਿਹਾ ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਉਹ ਵੀ ਖਤਮ ਹੋ ਗਈ, ਕਿਉਂਕਿ ਕੁਝ ਲੋਕ ਜਿਹੜੇ ਸੀਗੇ ਉਹ ਇਹਦੀ ਤਸਕਰੀ ਕਾਰਨ ਅਸਤੀਫੇ ਦੇ ਗਏ, ਕੁਝ ਬੋਲਣ ਤੋਂ ਗੁਰੇਜ਼ ਕਰ ਗਏ, ਕੁਝ ਵਿਅਕਤੀਆਂ ਦੀਆਂ ਜ਼ਮੀਨਾਂ ਵਿਕ ਗਈਆਂ, ਉਹ ਚਲੇ ਗਏ, ਪਾਰਟੀ ਨੂੰ ਛੱਡ ਗਏ। ਜਿਹੜਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਲੋਕ ਤਾਂ ਪੰਜਾਬ ਦੀ ਹੈ ਨਾ। ਇੱਕ ਬਾਬਰੋਲਾ ਜਿਹੜਾ ਇਕੱਠਾ ਹੋਇਆ ਸੀ, ਉਹਨਾਂ ਲੋਕਾਂ ਨੇ ਇਹਨਾਂ ਤੇ ਗੁੱਸਾ ਕੱਢਿਆ। ਜੇ ਉਹਨਾਂ ਬਜ਼ੁਰਗਾਂ ਨੇ ਸੱਥਾਂ ਦੇ ਵਿੱਚ ਗੱਲਾਂ ਕੀਤੀਆਂ ਵੀ ਸਾਡੇ ਨਾਲ ਆਹ ਕੁਝ ਹੋਇਆ, ਤਾਂ ਜਾ ਕੇ ਬਦਲ ਆਇਆ ਨਾ। ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਜੀ ਸਰਦਾਰੋ ਜੇਲ੍ਹ ਕੱਟੀ ਹੈ। ਹੁਣ ਉਹਦੀ ਗੱਲ ਕਰੀਏ ਤਾਂ ਉਹ ਕਹਿੰਦਾ ਮੈਂ ਤਾਂ ਪਾਰਟੀ ਵਾਸਤੇ ਕੱਟੀ ਹੈ। ਪਾਰਟੀ ਵਾਸਤੇ ਉਹਨੇ ਵੀ ਨਹੀਂ ਕੱਟੀ, ਉਹ ਇੱਧਰੋਂ ਉੱਧਰੋਂ ਪੈਸੇ ਲੈਂਦਾ ਰਿਹਾ, ਆਪਦੀ ਸਰਕਾਰ ਦੇ ਵਿੱਚ ਬੜੇ ਪੁਲ ਬਣਾਏ ਪੈਕੇਜਾਂ ਉਹਨਾਂ ਚੋਂ ਖਾਂਦਾ ਰਿਹਾ। ਇਹਨੇ ਤਸਕਰੀ ਕਰ ਲਈ। ਹੁਣ ਜਿਹੜੀ ਗੱਲ ਉਹ ਕਹਿੰਦਾ ਸੀ ਸਰਦਾਰੋ ਜੇਲ੍ਹ ਕੱਟੀ ਹੈ, ਜੇਲ੍ਹ ਕੱਟੀ ਜਾਂਦੇ ਸਰਦਾਰ। ਹੁਣ ਜਦੋਂ ਇਹ ਬਾਦਲ ਦੀ ਉਮਰ ਦਾ ਹੋ ਗਿਆ ਮਜੀਠੀਆ, ਫਿਰ ਇਹ ਕਿਹਾ ਕਰੂ ਅਸੀਂ ਸੋਲਾਂ ਸਾਲ ਜੇਲ੍ਹ ਕੱਟੀ, ਭਾਈ ਤੁਸੀਂ ਕੱਟੀ ਹੈ, ਹੁਣ ਦੱਸੋ ਕਾਹਦੇ 'ਚ ਜੇਲ੍ਹ ਕੱਟੀ ਹੈ?
ਤਸਕਰੀ 'ਚ ਕੱਟੀ ਹੈ ਜਾਂ ਪੰਜਾਬ ਦੇ ਵਾਸਤੇ ਕੱਟੀ ਹੈ, ਪੰਜਾਬ ਦੇ ਹਿੱਤਾਂ ਵਾਸਤੇ ਕੱਟੀ ਹੈ, ਕੋਈ ਮੋਰਚੇ ਲਾਏ ਹੈ, ਫਿਰ ਆਪਾਂ ਕਹਿ ਸਕਦੇ ਹਾਂ। ਅੱਜ ਤੋਂ ਦਸ ਪੰਦਰਾਂ ਸਾਲ ਨੂੰ ਇਹ ਮਜੀਠੀਆ ਕਿਹਾ ਕਰੂਗਾ ਜੀ ਅਸੀਂ ਅਕਾਲੀ ਦਲ ਵਾਸਤੇ ਜੇਲ੍ਹ ਕੱਟੀ। ਜੇਲ੍ਹ ਭਾਈ ਅਕਾਲੀ ਦਲ ਵਾਸਤੇ ਨਹੀਂ ਕੱਟੀ, ਪੰਜ ਸੌ ਚਾਲੀ ਕਰੋੜ ਰੁਪਈਆ ਨਸ਼ਾ ਵੇਚ ਕੇ ਇਕੱਠਾ ਕੀਤਾ, ਉਹਦੇ ਵਿੱਚ ਕੱਟੀ। ਅਸੀਂ ਲੋਕ ਕੀ ਆ, ਪੰਜ ਸੱਤ ਸਾਲਾਂ ਨੂੰ ਭੁੱਲ ਜਾਂਦੇ ਆ। ਅਸੀਂ ਤਾਂ ਜੇ ਕੋਈ ਸਾਡਾ ਬੰਦਾ ਗੁਣ ਕਰ ਜੇ ਤੇ ਦੂਜੇ ਦਿਨ ਭੁੱਲ ਜਾਂਦੇ ਆ। ਜੇ ਕੋਈ ਕਿਸਾਨ ਪਾਣੀ ਦੀ ਵਾਰੀ ਹੈ, ਜੇ ਉਹ ਦੋ ਘੰਟੇ ਪਾਣੀ ਵੀ ਦੇ ਦੇ ਨਾ ਵੀ ਯਾਰ ਇਹਦੀ ਬਰਸੀਨ ਜਾਂ ਮੱਕੀ ਬਾਜਰਾ ਸੁੱਕੀ ਜਾਂਦਾ ਵੀ ਦੇ ਦਿਓ, ਤਾਂ ਦੂਜੇ ਦਿਨ ਜਿਹਨੇ ਪਾਣੀ ਲਾਇਆ ਹੁੰਦਾ ਉਹ ਗਾਲਾਂ ਕੱਢੀ ਜਾਂਦਾ, ਗੁਣ ਭੁੱਲ ਜਾਂਦੇ ਆ ਦੂਜੇ ਦਿਨ। ਤੇ ਦਸ ਪੰਦਰਾਂ ਸਾਲਾਂ ਨੂੰ ਅਸੀਂ ਭੁੱਲ ਜਾਂਗੇ। ਕਿਵੇਂ ਭੁੱਲੇ ਬੈਠੇ ਆ? ਭੁੱਲੇ ਇਹ ਬੈਠੇ ਆ ਕਿ ਚੰਨੀ ਕਹਿੰਦਾ ਮੈਂ ਪਰਚਾ ਦਰਜ ਕਰਦਾ। ਵਿਧਾਨ ਸਭਾ ਦੇ ਵਿੱਚ ਗਾਲੋ ਗਲੋਚ ਹੋਏ, ਗਾਲੀ ਗਲੋਚ ਹੋਏ, ਇੱਕ ਦੂਜੇ ਦੀਆਂ ਪੱਗਾਂ ਲਾਹੁਣ ਤੱਕ ਗਏ। ਸਿੱਧੂ ਵਰਗੇ ਚੰਨੀ ਦੀ ਹਮਾਇਤ ਤੇ ਆਏ ਕਿ ਤੂੰ ਤਸਕਰ ਹੈ, ਤੂੰ ਤਸਕਰ ਹੈ। ਚੰਨੀ ਕਹਿੰਦਾ ਸੀ ਨਾ, ਉਹ ਤਾਂ ਵੀਡੀਓ ਆਪਣੇ ਕੋਲੇ ਪਈਆਂ। ਸੁਖਪਾਲ ਸਿੰਘ ਖਹਿਰਾ ਕਹਿੰਦੇ ਸੀ, ਪ੍ਰਤਾਪ ਬਾਜਵਾ ਕਹਿੰਦੇ ਸੀ, ਚਾਹੇ ਉਹ ਸੱਤਾ ਤੋਂ ਬਾਹਰ ਸੀ, ਉਹ ਤੋਂ ਰਾਜ ਸਭਾ ਦੇ ਜਾਂ ਲੋਕ ਸਭਾ ਦੇ ਮੈਂਬਰ ਸੀ। ਹੋਰ ਅਕਾਲੀ ਆਪਣੇ ਕਾਂਗਰਸੀ ਆਗੂ ਕਹਿੰਦੇ ਸੀ। ਤੇ ਅੱਜ ਉਹਦੀ ਬੈਕ ਤੇ ਆਏ ਹੋਏ ਆ, ਉਹਦੀ ਪਿੱਠ ਥਾਪੜਦੇ ਆ। ਇਹਦਾ ਮਤਲਬ ਤੁਸੀਂ ਦੁਬਾਰਾ ਸਰਕਾਰ ਬਣਾਉਣਾ ਚਾਹੁੰਦੇ ਸੀ ਲੋਕਾਂ ਨੂੰ ਮੂਰਖ ਬਣਾ ਕੇ। ਇਸ ਕਰਕੇ ਵੀਰੋ, ਇਹ ਜਿਹੇ ਤਸਕਰਾਂ ਨੂੰ ਜਿਤਾਇਆ ਨਾ ਕਰੋ। ਜੇ ਮੈਂ ਗਲਤ ਪੈਸਾ ਕਮਾ ਕੇ ਘਰੇ ਲੈ ਕੇ ਜਾਂਦਾ, ਜਿਹੜੇ ਖਾਂਦੇ ਆ ਸਾਡੇ ਉਹ ਵੀ ਗਲਤ ਹੈ। ਹੁਣ ਗਨੀਵ ਕੌਰ ਬੀਬੀ ਨੂੰ ਜਿਤਿਆਤਾ ਤੁਸੀਂ, ਉਹਦਾ ਅਕਾਲੀ ਦਲ ਦੇ ਵਿੱਚ ਕੀ ਦੇਣਾ? ਇਸ ਕਰਕੇ ਜਿਹੜੇ ਪਾਰਟੀ ਦੇ ਵਿੱਚ ਮਾੜੇ ਬੰਦੇ ਐ, ਉਹਨਾਂ ਨੂੰ ਕਦੇ ਵੀ ਅੱਗੇ ਨਾ ਲਿਆਇਆ ਕਰੋ। ਇਹ ਅਸੀਂ ਜਿਹੜੀ ਸਾਡੀ ਨੌਜਵਾਨੀ ਹੈ ਉਹਨੂੰ ਅਪੀਲ ਕਰਦੇ ਆਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਜਾਬ ਦੇ ਨੇਤਾ ਬਣਨਾ, ਇਸ ਪੰਜਾਬ ਦੇ ਅਫਸਰ ਬਣਨਾ, ਇਸ ਪੰਜਾਬ ਦੇ ਕਿਸਾਨ ਬਣਨਾ, ਇੰਜੀਨੀਅਰ ਬਣਨਾ। ਤੇ ਜਿਹੜੇ ਪੁਰਾਣੇ ਅਕਾਲੀ ਹੈ ਉਹ ਨਾ ਸਰਕਾਰ ਅੱਜ ਬਣਾ ਸਕਣ ਨਾ ਕੱਲ੍ਹ ਬਣਾ ਸਕਣ। ਇਸ ਕਰਕੇ ਸਮਾਂ ਸਮਾਂ ਸਮਰੱਥ ਹੈ। ਬਾਦਲ ਦੇ ਕਹੇ ਹੋਏ ਬੋਲ ਹੈ ਜਿਹੜੇ ਉਹ ਸੁਲੱਖਣੇ ਹੋਣ ਵੀ ਸਰਦਾਰੋ ਜੇਲ੍ਹ ਕੱਟੀ ਹੈ, ਸਰਦਾਰ ਕੱਟੀ ਜਾਂਦੇ ਆ ਕਾਹਦੇ ਚ? ਤਸਕਰੀ ਚ। ਸੁਖਬੀਰ ਬਾਦਲ ਨੇ ਨਾ ਤਾਂ ਆਪਦਾ ਭਾਂਡਾ ਭੰਨ ਲਿਆ, ਆਪਦਾ ਨੁਕਸਾਨ ਕਰ ਲਿਆ, ਕਿਵੇਂ ਕਰ ਲਿਆ? ਅਕਾਲੀ ਦਲ ਖਤਮ ਹੋ ਗਿਆ, ਸਾਰੇ ਬੰਦੇ ਭੱਜ ਗਏ, ਕੋਈ ਬਾਗੀ ਹੋ ਗਿਆ, ਕੋਈ ਜਾਗੀ ਹੋ ਗਿਆ, ਕੋਈ ਇੱਧਰ ਭੱਜ ਗਿਆ, ਕੋਈ ਉੱਧਰ ਭੱਜ ਗਿਆ। ਹੁਣ ਫੇਰ ਉਹਨਾਂ ਦੇ ਸਰੋਪੇ ਪਾ ਕੇ ਇਕੱਠੇ ਕਰਦੇ ਫਿਰਦੇ ਆ, ਦੁਬਾਰੇ ਪਾਰਟੀ 'ਚ ਆ ਗਿਆ ਜੀ, ਜਿਵੇਂ ਕੋਈ ਬਾਹਲੀ ਵੱਡੀ ਕੁਰਬਾਨੀ ਕਰਕੇ ਆਇਆ ਹੁੰਦਾ। ਉਹ ਚੱਲੇ ਹੋਏ ਕਾਰਤੂਸ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਸੁਖਬੀਰ ਬਾਦਲ ਨੇ ਆਪ ਦਾ ਨੁਕਸਾਨ ਕਰ ਲਿਆ, ਨਾਲੇ ਪਾਰਟੀ ਦਾ ਕਰ ਲਿਆ। ਹੁਣ ਕੀ ਕਹਿੰਦੇ ਅਗਲਾ? ਸੁਖਬੀਰ ਦਾ ਸਾਲਾ ਫੜ ਲਿਆ ਪੰਜ ਸੌ ਚਾਲੀ ਕਰੋੜ ਰੁਪਏ ਵਿੱਚ। ਲੋਕ ਤਾੜੀਆਂ ਮਾਰਦੇ ਆ। ਹੁਣ ਜੇ ਕੋਈ ਬੇਸ਼ਰਮ ਹੈ ਬੰਦਾ, ਕੋਈ ਬੇਸ਼ਰਮੀ ਮੰਨਣੀ ਨਹੀਂ, ਫਿਰ ਉਹਦਾ ਕੋਈ ਹੱਲ ਹੀ ਨਹੀਂ। ਇਸ ਕਰਕੇ ਜਿਹੜਾ ਹੈਗਾ, ਤਸਕਰ ਬੰਦੇ ਕੋਲੇ ਚਾਹ ਪੀਣੀ ਵੀ ਮਾੜੀ ਹੈ, ਤਸਕਰ ਬੰਦੇ ਨਾਲ ਹੱਥ ਮਿਲਾਉਣਾ ਵੀ ਮਾੜਾ ਹੈ। ਤੇ ਅਸੀਂ ਜਾ ਕੇ ਉਹਨਾਂ ਦੀਆਂ ਬੁੱਕਲਾਂ 'ਚ ਬੈਠਦੇ ਆਂ, ਵੋਟਾਂ ਭੁਗਤਾਨ ਕਰਦੇ ਆਂ, ਝੰਡੇ ਲਾਉਣੇ ਆ, ਉਹਨਾਂ ਦੀ ਖਾਤਰ ਲੜਦੇ ਆਂ। ਤੇ ਲਾ ਲਓ ਪੰਜ ਸੌ ਚਾਲੀ ਕਰੋੜ ਰੁਪਈਆ ਨਾ ਤਾਂ ਮਜੀਠੀਏ ਕੋਲੇ ਰਹਿਣਾ, ਕਿਉਂ ਕੁਛ ਅਫਸਰਸ਼ਾਹੀ ਖਾ ਜੂਗੀ, ਕੁਛ ਹੁਣ ਗਵਾਹਾਂ ਨੂੰ ਮੁਕਰਾਊਗਾ, ਉਹਨਾਂ ਨੂੰ ਦੇਊਗਾ, ਕੁਝ ਆਪਦੇ ਇਸ਼ਤਿਹਾਰ ਲਾਊਗਾ, ਫਿਰ ਕਲੰਕ ਲੱਗਿਆ ਹੋਇਆ ਜਿਹੜਾ ਮੱਥੇ ਤੇ ਉਹਨੂੰ ਧੋਣ ਵਾਸਤੇ ਇਸ਼ਤਿਹਾਰ ਦੇਊਗਾ, ਅਖਬਾਰਾਂ ਦੇ ਵਿੱਚ ਦੇਊਗਾ, ਤੇ ਮਾਝੇ ਦਾ ਜਰਨੈਲ ਦੁਬਾਰੇ ਸਾਬਤ ਕਰੂਗਾ ਵੀ ਮੈਂ ਹੈਗਾ। ਉਹ ਕੰਮ ਕਿਸੇ ਦੇ ਨਹੀਂ ਆਉਣੇ। ਤੇ ਜਿਹੜੇ ਨੌਜਵਾਨ ਮੁੰਡੇ ਮਾਰਤੇ ਵੀਹ ਵੀਹ ਸਾਲ ਦੇ, ਅਠਾਰਾਂ ਅਠਾਰਾਂ ਸਾਲ ਦੇ ਚਿੱਟੇ ਨਾਲ, ਜਿਨ੍ਹਾਂ ਨੇ ਅੱਜ ਜੱਗ ਦੇਖਣਾ ਸੀ, ਆਪਦੀ ਸ਼ਾਦੀ ਕਰਾਉਣੀ ਸੀ, ਇਸ ਸੰਸਾਰ ਵਿੱਚ ਰਹਿਣਾ ਸੀ, ਉਹਨਾਂ ਬੰਦਿਆਂ ਨੂੰ ਇਹਨੇ ਨਸ਼ਟ ਕਰਤਾ। ਸੋ ਇਸ ਕਰਕੇ ਜਿਹੜਾ ਹੈਗਾ, ਤਸਕਰ ਬੰਦੇ ਨਾਲ ਕਦੇ ਵੀ ਯਾਰੀ ਨਹੀਂ ਰੱਖਣੀ ਚਾਹੀਦੀ। ਰਾਜਨੀਤਿਕ ਲੀਡਰ ਹੈ ਜਿਹੜੇ ਨਾ ਕਿਸੇ ਦੇ ਮਿੱਤ ਹੋਏ ਆ ਨਾ ਹੋਣੇ ਆ। ਆਹ ਦੇਖ ਲਓ, ਜਿਹੜੇ ਕਾਂਗਰਸੀ ਆ ਹੁਣ ਅਕਾਲੀਆਂ ਦੀ ਪਿੱਠ ਤੇ ਆਏ ਹੋਏ ਆ। ਇਹ ਡੇਢ ਸਾਲ ਰਹਿ ਗਿਆ ਸਰਕਾਰ ਦੇ ਵਿੱਚ, ਇਲੈਕਸ਼ਨ ਹੋਣੇ ਆ, ਕਿਸੇ ਦੀ ਸਰਕਾਰ ਆਵੇ ਕੋਈ ਗੱਲ ਨਹੀਂ, ਸਰਕਾਰ ਤਾਂ ਆਉਣੀ ਆ ਪੰਜਾਬ ਦੇ ਵਿੱਚ, ਪਰ ਅਕਾਲੀ ਤੇ ਕਾਂਗਰਸੀ ਇੱਕ ਦੂਜੇ ਵਿੱਚ ਮਰਜ ਹੋਣਗੇ, ਜਿਵੇਂ ਇਲਾਹਾਬਾਦ ਬੈਂਕ ਹੈ ਦੂਸਰੀ ਬੈਂਕ ਵਿੱਚ ਮਰਜ ਹੋ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।